ਤੇ ਜੀਪਾਂ ਦੇ ਐਨ ਗੱਲਾਂ ਟਿਕਾਣੇ ਲੱਗ ਜਾਣਗੀਆਂ। ਗਰਾਊਂਡ ਆਪਾਂ ਕਲੀਅਰ ਕਰੀਏ, ਗਰਾਊਂਡ ਵਿੱਚ ਕੇਵਲ ਤੇ ਕੇਵਲ ਰੈਫਰੀ ਸਾਹਿਬਾਨ।
ਜਲਦੀ ਦੇ ਨਾਲ ਮੈਚ ਸ਼ੁਰੂ ਹੋਣ ਲੱਗਾ। ਮੈਂ ਫਿਰ ਤੋਂ ਸਤਿਕਾਰ ਕਰਦਾ ਸਰਦਾਰ ਬਲਵਿੰਦਰ ਸਿੰਘ ਜੀ, ਉਹਨਾਂ ਦੇ ਪੁੱਤਰ ਲਵੀ ਸਾਡੇ ਭਰਾ ਅਮਰੀਕਾ ਵਾਲੇ ਦਾ, ਤੇ ਨਾਲ ਸਰਦਾਰ ਰਤਨ ਸਿੰਘ ਜੀ ਉਹਨਾਂ ਦਾ ਪੁੱਤਰ ਹੈ ਲਵੀ ਸਾਡਾ ਭਰਾ, ਤੇ ਪੰਜਾਬ ਸੰਧੂ ਇਟਲੀ ਸਰਦਾਰ ਜਸਵੰਤ ਸਿੰਘ ਭਲਵਾਨ ਦਾ ਪੁੱਤਰ ਵੱਡੀ ਸੇਵਾ ਕੀਤੀ ਹੈ। ਮੈਚ ਸ਼ੁਰੂ ਹੋਣ ਲੱਗਿਆ, ਜੈਕਾਰ ਦੇ ਨਾਲ ਸ਼ੁਰੂਆਤ ਕਰਦੇ ਹਾਂ। ਬੋਲੇ ਸੋ ਨਿਹਾਲ। ਲਾ ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਡੇਢ। ਹੁਣ ਦੇਖਾਂਗੇ ਦੁੱਲਾ ਤੇ ਹਰਮਨ। ਪਹਿਲਾ ਡੇਢ ਪੁਆਇੰਟ ਇਸ ਵੇਲੇ ਕਹਿੰਦੇ ਰੇਡਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ, ਪੁਆਇੰਟ ਧਾਵੀ ਨੇ ਜੋੜ ਦਿੱਤਾ ਹੈ। ਅੱਜ ਤੋਂ ਚੇਅਰਮੈਨ ਸਾਹਿਬ ਵੱਡੇ ਮੈਚ ਦੀ ਨੀਂਹ ਰੱਖੀ ਗਈ ਹੈ। ਰਾਜਵਿੰਦਰ ਮੰਨੂ ਸਾਡਾ ਇਟਲੀ ਦੇ ਵਿੱਚ ਰਹਿੰਦਾ ਹੈ, ਸਾਡੇ ਜੱਸੀ ਭਰਾ ਨੇ ਜਾਣਕਾਰੀ ਦਿੱਤੀ ਹੈ ਬਾਬਾ ਕਾਲਾ ਇਟਲੀ ਦੇ ਵਿੱਚ ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਤਾੜੀਆਂ ਮਾਰ ਦਿਓ ਜ਼ੋਰਦਾਰ। ਦੂਸਰੀ ਕਬੱਡੀ ਪੈਣ ਲੱਗੀ ਹੈ ਔਰ ਮੈਚ ਦੀ ਦੂਸਰੀ ਟੀਮ ਵੱਲੋਂ ਪਹਿਲੀ, ਤੇ ਜੋਬਨ ਨੇ ਦੇਖਾਂਗੇ ਸਿਰੇ ਦਾ ਨੰਬਰ ਜਿਹੜਾ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਦਾ ਗ੍ਰੇਟ ਵਾਰੀਅਰ ਆਫ ਪੰਜਾਬ, ਵੱਡੇ ਯੋਧੇ ਦੀ ਤਸਵੀਰ, ਹਰੀ ਸਿੰਘ ਨਲਵੇ ਦੀ ਤਸਵੀਰ ਬਣਾਈ ਹੈ। ਵੱਡਾ ਜਰਨੈਲ ਹੈ ਪੰਜਾਬ ਦਾ। ਸਾਹਮਣੇ ਦੇਖਾਂਗੇ ਗੁਰਦਿੱਤ, ਗੁਰਦਿੱਤ ਦੇ ਭੀਮ ਲੱਗਦਾ ਹੋਇਆ ਜ਼ੋਰ। ਏ ਕਬੱਡੀ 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 ਕਬੱਡੀ, ਇੱਥੇ ਰੱਖ, ਕਿਆ ਬਾਤ।
ਕਿ ਆਸਲਾਂ 'ਚ ਮੇਲਾ ਲੱਗਿਆ, ਹਰ ਰੇਡ ਤੇ ਜੱਫੇ ਦੇ ਹੁੰਦੀ ਲਾਲਾ ਲਾਲਾ। ਕਿ ਆਸਲ 'ਚ ਮੇਲਾ ਲੱਗਿਆ, ਹਰ ਰੇਡ ਤੇ ਜੱਫੇ ਦੇ ਹੁੰਦੀ ਲਾਲਾ ਲਾਲਾ। ਐਨ ਗੱਲਾਂ ਟਿਕਾਣੇ ਆ। ਲੈ ਵੀ ਮੇਰੇ ਪੰਜਾਬੀ ਭਰਾਵੋ, ਕਬੱਡੀ ਸਿਰੇ ਦੀ ਤਾੜੀ ਮਾਰ ਕੇ ਦੱਸੋ ਜਿਹੜੇ ਬਿਲਡਿੰਗ ਦੇ ਬੈਠੇ ਆ, ਤਾੜੀ ਠੋਕੋ ਕੇ ਖੁੱਲ ਗਏ। ਐਨ ਨਜ਼ਾਰੇ ਵੱਜੇ ਪਏ ਮੇਲਾ ਚੋਟੀ ਦਾ। ਸਾਹਮਣੇ ਚਾਰ ਖਿਡਾਰੀ ਤਿਆਰ ਨੇ। ਨਵੂ ਚੀਮੇ ਦੀ ਪਈ ਹੋਈ ਰੇਡ ਕਿ ਕਬੱਡੀ ਦੇ ਗਰਾਊਂਡ ਵਿੱਚ ਖਿੱਚਦੀ ਲਕੀਰ। ਅੱਜ ਪਤਾ ਲੱਗੂ ਕੀ ਤਕੜਾ ਸਰੀਰ, ਫਿੱਡੂ ਸੱਬੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤ ਨਹੀਂ ਦੇਣੇ ਹੋਰ ਮਿੱਤਰੋ। ਔਰ ਸਾਹਮਣੇ ਪਏ ਕੱਪ ਕੀ ਨੇ ਚੁੰਮਣੇ, ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ।
ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ, ਜ਼ੋਰ ਪਰਖਿਆ ਜਾਣਾ ਹੈ। ਏਕਮਾਂ ਦੁਨੀਆ ਉਡੀਕ ਕਰਦੀ ਹੈ। ਇੱਕ ਕੰਨੀ ਦੇ ਉੱਪਰ ਏਕਮ ਹੈ, ਇੱਕ ਕੰਨੀ ਦੇ ਉੱਪਰ ਗੁਰਦਿੱਤ ਹੈ। ਲਓ ਫਤਾਹਪੁਰੀਆ, ਦੁਨੀਆ ਦੀਵਾਨੀ ਹੈ, ਦੁਨੀਆ ਦੀਵਾਨੀ ਹੈ। ਕਿਆ ਬਾਤ ਹੈ ਵੀ ਨੌਜਵਾਨ, ਅੱਜ ਤਾਂ ਸ਼ੁਰੂਆਤ ਹੋਈ ਹੈ। ਓਏ ਮਾਝੇ ਵਾਲਿਓ, ਕਿੰਨਾ ਕੁ ਨਜ਼ਾਰਾ ਆਉਂਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਤਾੜੀਆਂ ਮਾਰ ਦੋ, ਗੁਰਦੇਵ ਕਬੱਡੀ ਪਾ ਰਿਹਾ।
ਸੰਧੂ ਭਰਾਉਣੀ ਪੰਜਾਬ ਸੰਧੂ ਨੀ ਰਾਣੇ ਹੁਣੀ ਵੇਂਦੇ ਹੋਣਗੇ ਲਾਈਵ ਪਿੰਡ ਦਾ ਮੇਲਾ। ਐਨ ਇਕੱਠ ਵੱਡਾ ਹੈ। ਸਾਹਮਣੇ ਇਧਰਲੀ ਸਾਈਡ ਗੁਰਦੇਵ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਗਿੱਲ ਕਲੇਰ ਦੀ ਧਰਤੀ ਦਾ ਆ ਸੁਖਮਨ, ਸੁਖਮਨ ਕਹਿੰਦੇ ਬੇਰ ਦੀ ਧਰਤੀ ਦਾ ਬੇਰ ਸਾਹਿਬ ਵਾਲਾ ਨੌਜਵਾਨ ਖੜਾ ਹੋਇਆ ਕੰਨੀ ਦੇ ਉੱਪਰ। ਆਏ ਰਾਜਸਥਾਨ ਵਾਲਾ, ਸੁਖਮਨ ਕੋਸ਼ਿਸ਼ ਕਰਦਾ ਹੈ ਪਰ ਗੁਰਦੇਵ ਨੇ ਅੰਕ ਜੋੜ ਦਿੱਤਾ ਹੈ। ਸੇਵਕ ਦੀ ਰੇਡ, ਬੋਲ ਕਾਲੀ ਦੇ ਮਨਦੀਪ ਦੇ।
ਕਿ ਪਿੰਡ ਮੁੰਡੇ ਦਾ ਤਲਵੰਡੀ ਜਿੱਥੇ ਖੇਡੇ ਕਬੱਡੀ, ਗੱਡ ਕੇ ਆਉਂਦਾ ਝੰਡੀ। ਪਿੰਡ ਮੁੰਡੇ ਦਾ ਤਲਵੰਡੀ, ਸੇਵਕ ਦੀ ਕਬੱਡੀ ਪਈ ਹੋਈ ਆ। ਚਾਰ ਖਿਡਾਰੀ ਤਿਆਰ ਨੇ ਸਟਾਪ ਲੈਣ ਦੇ ਵਿੱਚ। ਗੁਰਦਿੱਤ ਕਿਸ਼ਨਗੜ੍ਹ ਗਿਆ, ਦੁਨੀਆ ਕਬੱਡੀ ਦਾ ਟਾਰਜਨ ਕਹਿੰਦੀ ਆ। ਨਾਲ ਕਹਿੰਦੇ ਗੋਪੀ ਫਰੰਦੀਪੁਰ ਦਾ ਚੇਲਾ, ਉਰਲੀ ਕੰਨੀ ਏਕਮ ਫਤਾਹਪੁਰ ਗਿਆ ਤੇ ਸਰਦਾਰ ਬਚਿੱਤਰ ਸਿੰਘ ਦਾ ਪੁੱਤਰ ਹਰਮਨ। ਟੱਕਰ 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 ਸੁੱਖ ਭੰਗਾਲੇ ਵਾਲੇ ਨਾਲ ਆ। ਨੰਬਰ ਰੇਡਰ ਦਾ ਜਗਰਾਜ ਕੋਟ ਬੁੱਢੇ ਵਾਲਾ ਨਿਊਜ਼ੀਲੈਂਡ ਵੇਖ ਆਇਆ। ਕਬੱਡੀ ਸਿਰੇ ਦੀ ਹੋ ਰਹੀ ਮੇਰੇ ਵੀਰੋ। ਰਾਜਸਥਾਨ ਦੇ ਦੋ ਤਿਆਰ ਨੇ, ਬੈਂਕ ਵਾਲਾ ਬਾਜੂ ਤਿਆਰ ਆ, ਨਾਲ ਕਹਿੰਦੇ ਜੁਗਨੂ ਤਿਆਰ ਆ।
ਇਧਰਲੀ ਸਾਈਡ ਜਗਰਾਜ ਦੀ ਰੇਡ, ਲਵੀ ਸੰਧੂ ਅਮਰੀਕਾ ਤੇ ਪੰਜਾਬ ਸੰਧੂ ਇਟਲੀ ਵੱਲੋਂ ਜਿਹੜਾ ਮੁੰਡਾ ਹੋਣ ਲੱਗ ਗਿਆ, ਜੁਗਨੂ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣਗੇ, ਤਾੜੀਆਂ ਮਾਰ ਦਿਓ ਜ਼ੋਰਦਾਰ। ਆਹ ਸੋਚ ਹੈ ਭਰਾਵਾਂ ਦੀ ਕਿ ਨਵੇਂ ਮੁੰਡੇ ਤੇ ਬਲਕਾਰੇ ਬਣਦੇ ਚੇਲੇ ਤੇ ਮਾਇਆ ਲਾਉਣੀ ਹੈ। ਹੋਰ ਵੀ ਨਵੇਂ ਮੁੰਡਿਆਂ ਦਾ ਹੌਸਲਾ ਵਧਾਉਣਗੇ ਸਾਡੇ ਵੱਡੇ ਭਰਾ ਅਮਰੀਕਾ ਤੋਂ, ਇਟਲੀ ਤੋਂ ਵੱਡੀ ਸਪੋਰਟ ਹੈ। ਲਓ ਸਾਹਮਣੇ ਦੇਖਾਂਗੇ, ਆਹ ਮੁੰਡਾ ਕਹਿੰਦੇ ਨਵਾਂ ਨਵਾਂ ਓਪਨ ਦੇ ਵਿੱਚ ਪੈਰ ਧਰਿਆ, ਸਾਹਮਣੇ ਦੇਖਾਂਗੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਸ਼੍ਰੀ ਖਡੂਰ ਸਾਹਿਬ ਦੀ ਧਰਤੀ ਤੇ ਕੱਪ ਹੋਇਆ। ਪਿੰਡ ਵਾਲਿਆਂ ਮੋਟਰਸਾਈਕਲ ਦੇ ਕੇ ਮਾਣ ਕੀਤਾ ਸਰਦਾਰ ਜੋਤਾ ਸਿੰਘ ਜੀ ਸਭਰਾ, ਉਹਨਾਂ ਦੀ ਕਬੱਡੀ ਦਾ ਵਾਰਸ ਉਹਨਾਂ ਦੇ ਨਾਮ ਨੂੰ ਅੱਗੇ ਲੈ ਕੇ ਜਾਵੇਗਾ। ਇਹ ਗਗਨ ਹੋਣਾ ਦਾ ਪਿੰਡੂ ਇਸ ਵੇਲੇ ਦੇਖਾਂਗੇ ਰੇਡ ਪਾਉਣ ਦੇ ਲਈ ਵਧਿਆ ਹੋਇਆ। ਪੈਂਦੀ ਹੋਈ ਰੇਡ ਲਾਡੀ ਦੀ, ਮਲੇਸ਼ੀਆ ਦੇ ਕੁਆਲਾਲੰਪੁਰ ਦੇ ਵਿੱਚ ਖੇਡ ਕੇ ਆਇਆ। ਆਹ ਸੁਖਮਨ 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 ਰਾਜਸਥਾਨ ਵਾਲਾ ਤੇ ਲਾਡੀ ਸਭਰਾ, ਪੈਂਦੇ ਪਟਾਕੇ ਕਹਿੰਦੇ ਕਾਕੇ, ਧਰਤੀ ਅਸਲ ਉਹ ਕਿਆ ਬਾਤ ਹੋਏ ਨੌਜਵਾਨ, ਕਿਆ ਬਾਤ ਹੋਏ ਨੌਜਵਾਨ, ਕਿਆ ਬਾਤ ਹੋਏ।
ਬੇਰ ਵਾਲਾ, ਬੇਰ ਵਾਲਾ।
ਓਏ ਨੰਬਰ ਭਾਵੇਂ ਰੇਡਰ ਦਾ ਹੋਵੇ ਭਾਵੇਂ ਜਾਫੀ ਦਾ, ਆਹ ਟੱਕਰ ਦਾ ਕਿੰਨਾ ਕਿੰਨਾ ਆਨੰਦ ਆਇਆ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਕਿਆ ਬਾਤ ਹੈ ਵੀ। ਦੇਖੋ ਆਹ ਹੈ ਕਿਰਪਾ ਚੇਅਰਮੈਨ ਸਾਹਿਬ ਬਾਬਾ ਕਾਲਾ ਮਾਰ ਸਾਹਿਬ ਜੀਆਂ ਦੀ। ਸਰਦਾਰ ਜਸਵੰਤ ਸਿੰਘ ਜੀ ਭਲਵਾਨ ਅੱਜ ਫੁੱਲੇ ਨਹੀਂ ਸਮਾਉਂਦੇ, ਇਕੱਠ ਵੱਡਾ। ਇਧਰਲੀ ਸਾਈਡ ਗੰਗਾ ਨਗਰ ਵਾਲਾ ਫਤਾਹਪੁਰੀਏ ਦੇ ਡਿੱਕੇ ਚੜ ਗਿਆ, ਫਤਾਹਪੁਰੀਏ ਦੇ ਡਿੱਕੇ ਚੜ ਗਿਆ। ਸੇਵਾ ਭਲਵਾਨ ਦੱਸੇਗਾ ਨੰਬਰ ਰੇਡਰ ਦਾ।
ਇਹ ਕਹਿੰਦੇ ਕਰਨਾ ਰਾਜਸਥਾਨ ਵਾਲਾ, ਕੁੜਸਾਨਾ ਵਾਲਾ ਕਹਿੰਦੇ ਨੌਜਵਾਨ, ਇਹ ਕਹਿੰਦੇ ਰਾਜਪੁਰੇ ਵਾਲਾ ਸੈਕਟਰੀ ਦੇ ਪਿੰਡਾਂ ਦਾ ਗੰਗਾ ਨਗਰ। ਜੱਫੀ ਤਿਆਰ ਆ ਫਰੰਦੀਪੁਰ ਗਏ ਗੋਪੀ ਦਾ ਪੱਠਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਜੱਫੀਆਂ ਦੇ ਵਿੱਚੋਂ ਇੱਕ ਨੇ ਕੋਸ਼ਿਸ਼ ਕੀਤੀ ਹੋਈ ਆ। ਇਹ ਬੱਲੇ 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 ਹੋਈ ਜਾਂਦੀ ਆ। ਸੁਖਮਨ ਕਹਿੰਦੇ ਬੇਰ ਵਾਲਾ ਕੋਸ਼ਿਸ਼ ਕਰ ਰਿਹਾ। ਨੰਬਰ ਰੇਡਰ ਦਾ, ਦੁੱਲਾ ਗੱਗੂ ਬੋਏ ਵਾਲਾ ਕਬੱਡੀ ਪਾ ਰਿਹਾ।
ਔਰ ਉਸਤਾਦ ਤੇ ਚੇਲੇ ਦੀ ਜੋੜੀ ਖੜੀ ਹੋਈ ਹੈ, ਗੋਪੀ ਨੇ ਚੇਲੇ ਦੀ ਬਾਹ ਫੜੀ ਹੋਈ ਹੈ, ਪਰ ਗੁਰਦਿੱਤ ਗੁਰਦਿੱਤ।
ਵੱਡੇ ਵੱਡੇ ਧਾਵੀਆਂ ਨੂੰ ਚਿੱਤ ਕਰਦਾ, ਜੱਫਾ ਇਹਦਾ ਦਰਸ਼ਕਾਂ ਦੇ ਦਿਲ ਖੁਸ਼ ਕਰਦਾ, ਜਿਹੜਾ ਵੱਡੇ ਵੱਡੇ ਜਾਫੀਆਂ ਵੱਡੇ ਵੱਡੇ ਧਾਵੀਆਂ ਨੂੰ ਚਿੱਤ ਕਰਦਾ।
ਉਧਰ ਕਹਿ ਗੱਡਮਾ ਧੰਨਵਾਦ ਆ ਪੰਜਾਬ ਇਟਲੀ ਤੇ ਅਮਰੀਕਾ ਤੋਂ ਕਹਿੰਦੇ ਸਾਡਾ ਲਵਪ੍ਰੀਤ ਲਵੀ ਅਮਰੀਕਾ ਵਾਲਾ, ਕਿ ਜਦੋਂ ਅਮਰੀਕਾ ਤੋਂ ਕੈਨੇਡਾ ਨੂੰ ਜਾਈਦਾ ਗੋਰਿਆਂ ਦਾ ਕੱਢ ਲੈ ਸ਼ੱਕ ਨਹੀਂ, ਬਾਬੇ ਦੀ ਕਿਰਪਾ ਨਾਲ ਬੱਲ ਕੇ ਮਿੱਤਰਾਂ ਚੱਲਦੇ ਟਰੱਕ ਨਹੀਂ।
ਮਿੱਤਰਾਂ ਦੇ ਚੱਲਦੇ ਟਰੱਕ ਨਹੀਂ। ਬਾਜੂ ਭਲਵਾਨ ਹੋ ਜਾ ਤਗੜਾ, ਪੰਜਾਬ ਸੰਧੂ ਇਟਲੀ ਤੇ ਲਵੀ ਸਾਡਾ ਭਰਾ ਅਮਰੀਕਾ ਵਾਲਾ ਆਖਦਾ ਕਿ ਬਾਜੂ ਭਲਵਾਨ ਦੇ ਵੀ ਤਿੰਨ ਜੱਫੇ ਪੰਜ ਹਜ਼ਾਰ ਦੇ, ਤਾੜੀਆਂ ਮਾਰ ਦਿਓ ਜ਼ੋਰਦਾਰ।
ਲਓ ਸਾਹਮਣੇ ਕਹਿੰਦੇ ਬਘੇਲੇ ਸੁਰ ਸਿੰਘ ਦਾ ਚੇਲਾ ਕਬੱਡੀ ਪਾਉਣ ਦੇ ਬਾਅਦ ਭੀਮ ਵਧਿਆ ਹੋਇਆ, ਫਰੰਦੀਪੁਰੀਆ ਕਹਿੰਦੇ ਇੱਕ ਕੰਨੀ ਲੱਗਾ ਹੋਇਆ ਕਿ ਕੁੰਡੀਆਂ ਦੇ ਕੁੰਡੀਆਂ ਨੇ ਸਿੰਘ ਫਸਨੇ, ਕੋਈ ਨਿੱਤਰੂ ਵੜੇਵੇਂ ਖਾਣੀ, ਡਾਂਗ ਉੱਤੇ ਡੇਰਾ ਜੱਟ ਦਾ।
ਇਸ ਗੱਲ ਦਾ ਝੂਠ ਨਾ ਜਾਣੀ ਫਤਾਹਪੁਰੀਆ ਪੀਲਾ ਪਾਣੀ ਧਾਣੀ, ਪੀਲਾ ਪਾਣੀ ਧਾਣੀ। ਬਾਪੂ ਰਤਨ ਸਿੰਘ ਜੀ ਉਹਨਾਂ ਦਾ ਪੁੱਤਰਾ, ਬਾਬਾ ਬਲਵਿੰਦਰ ਸਿੰਘ ਜੀ ਉਹਨਾਂ ਦਾ ਪੁੱਤਰ ਲਵੀ ਸੰਧੂ ਅਮਰੀਕਾ ਤੇ ਬਾਪੂ ਜਸਵੰਤ ਸਿੰਘ ਭਲਵਾਨ ਉਹਦਾ ਬੇਟਾ, ਕਹਿੰਦੇ ਸਾਡਾ ਵੱਡਾ ਭਰਾ ਪੰਜਾਬ ਸੰਧੂ ਇਟਲੀ ਆਖਦੇ ਆ। ਫਤਾਹਪੁਰੀ ਏਕਮ ਦੇ ਵੀ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣਗੇ। ਹੁਣ ਤਾੜੀਆਂ ਮਾਰੋ ਜ਼ੋਰਦਾਰ। ਇੱਧਰ ਨਬੂ ਕਬੱਡੀ ਪਾ ਰਿਹਾ ਜੁਗਨੂ, ਪੰਜ ਹਜ਼ਾਰ ਲੱਗਾ, ਹੋ ਜਾ ਤਗੜਾ, ਬਣਾ ਦੇ ਮੇਲਾ। ਉਹ ਨਵੀਂ ਉਮਰ ਦਾ ਮੁੰਡਾ, ਨਾਮ ਵੀ ਬਣ ਜਾਣਾ, ਪੰਜ ਹਜ਼ਾਰ ਮਿਲੇਗਾ, ਜੱਫੇ ਤਿੰਨ, ਦੁਨੀਆ ਨੱਚੇਗੀ। ਉਹ ਵੱਜੀ ਹੋਈ ਕੈਂਚੀ ਪਟਾਕੇ।
ਲਓ ਚਾਰ ਨੇ ਮੋੜ ਕਹਿੰਦੇ ਬਰਾਬਰ ਦੀ ਭਾਜੀ, ਨੰਬਰ ਪਰ ਰੇਡਰ ਦਾ, ਨੰਬਰ ਗਰਲਾਲ ਦਾ। ਗੁਰਵਿੰਦਰ ਇਟਲੀ, ਸਗਨ ਇਟਲੀ, ਜੋਗਾ ਇਟਲੀ, ਗੁਰਵਿੰਦਰ ਫੌਜੀ ਲਵ ਇਟਲੀ, ਰਾਣਾ ਆਸਲ, ਵਰਿੰਦਰ ਢਿੱਲੋਂ ਕੈਨੇਡਾ। ਇਹ ਸਾਰੇ ਭਰਾ ਨੇ ਰਾਣੇ ਸੰਧੂ ਹੋਣੀ, ਸਤਨਾਮ ਹੋਣੀ, ਜਸ਼ਨ ਢਿੱਲੋਂ ਅਮਰੀਕਾ ਤੋਂ। ਇਹ ਪੰਜਾਬ ਦੇ, ਇਹ ਲਵੀ ਦੇ ਵੀਰ ਨੇ ਸਾਡੇ ਵੀ ਭਰਾ, ਲਾਈਵ ਆਨੰਦ ਮਾਣ ਰਹੇ ਆ। ਲਓ ਗੁਰਦੇਵ ਦੀ ਪਾਈ ਹੋਈ ਰੇਲ, ਸਾਹਮਣੇ ਮੁੰਡਾ ਲਾਲ ਪਾਸੇ ਕਰਦਾ, ਨੰਬਰ ਰੇਡਰ ਦੇ ਲਈ ਜੁੜਦਾ ਹੋਇਆ ਤਲਵੰਡੀ ਵਾਲਾ ਸੇਵਕ
ਸੇਵਕ ਰੇਡ ਪਾਵੇਗਾ। ਬਾਜੂ ਤੇ ਪੰਜ ਹਜ਼ਾਰ ਲੱਗਾ, ਜੁਗਨੂ ਤੇ ਪੰਜ ਹਜ਼ਾਰ ਲੱਗਾ, ਏਕਮ ਤੇ ਪੰਜ ਹਜ਼ਾਰ ਲੱਗਾ। ਹੁਣ Punjab Sandhu Italy, Lavi Sandhu U S A America ਆਖਦੇ ਆ। ਫਰੰਦੀਪੁਰੀਏ ਗੋਪੀ ਦੇ ਵੀ ਤਿੰਨ ਜੱਫੇ ਪੂਰੇ ਪੰਜ ਹਜ਼ਾਰ ਦੇ, ਤਾੜੀਆਂ ਮਾਰੋ ਜ਼ੋਰਦਾਰ। ਏ ਗੁਰਦਿੱਤ ਤੇ ਸੇਵਕ, ਕਿਆ ਬਾਤ ਹੈ ਵੀ ਨੌਜਵਾਨ ਹੈ। ਤਲਵੰਡੀ ਵਾਲਾ ਚੋਟੀ ਦਾ ਨੰਬਰ ਜੋੜ ਚੁੱਕਿਆ ਹੈ। ਕਿਹੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵਿਕੀਆਂ ਦੀ ਕੱਤੀ ਮੋੜਦਾ।
ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਬਾਈ ਦਾ ਫਰਾਟਾ ਜਿਵੇਂ ਨੀਲੇ ਫੋੜਦਾ। ਕਾਬਲ ਦੀ ਲੱਗੀ ਹੋਈ ਸਾਊਂਡ ਆ, ਪੰਜਾਬ ਸੱਤ ਟੀਵੀ ਦੇ ਕੈਮਰੇ ਫੋਕਸ ਨੇ, ਐਨ ਬੱਲੇ ਬੱਲੇ ਹੋਈ ਜਾਂਦੀ ਆ।
ਤੇ ਸਰਦਾਰ ਸੁਰਿੰਦਰ ਸਿੰਘ ਜੀ ਚੇਅਰਮੈਨ ਸਾਹਿਬ ਵੀ ਕੱਲੇ ਕੱਲੇ ਪੁਆਇੰਟ ਤੇ ਪਿਆਰ ਵੰਡ ਰਹੇ ਹੈ। ਪਰਮਾਤਮਾ ਚੜ੍ਹਦੀ ਕਲਾ ਚ ਰੱਖਣ। ਬਰਾਜੀਲਾ ਵੀਰ ਦਾ ਨਾਮ ਦੱਸ ਕੇ ਜਾਈ, ਮੁੰਡੇ ਦਾ ਨਾਮ ਵਿਸਰ ਗਿਆ, ਉਮਰ ਛੋਟੀ ਦਾ, ਇਹ ਵੱਡਾ ਮੱਲ ਬਣਦਾ ਜਾ ਰਿਹਾ ਹੈ, ਵੱਡੇ ਜਿਗਰੇ ਵਾਲਾ।
ਜੱਪ ਇਧਰਲੀ ਸਾਈਡ ਟੀਨੇਜਰ ਮੁੰਡਾ, ਪਰ ਸਾਹਮਣੇ ਇਹ ਉਸਤਾਦਾਂ ਦੇ ਵਿੱਚੋਂ ਆਉਂਦਾ ਜਿਹਦੇ ਨਾਲ ਪੰਗਾ ਪੈ ਗਿਆ। ਲਾਓ ਗੁਰਦਿੱਤ ਤੇ ਜੱਪ, ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ, kabaddi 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 kabaddi, ਮੇਲਾ ਗੂੰਜ ਉੱਠਿਆ ਆ, ਟਾਰਚ ਨੇ ਭੰਗੜੇ ਪਵਾਤੇ।
ਹੁਣ ਕੀ ਕਹੀਏ ਕਾਲੀਏ ਵਾਲਿਆ, ਫਾੜੀ ਇੱਧਰ ਭੇਤੀ ਗਿਆ ਹੈ। ਇੱਕੇ ਗਰਾਊਂਡ ਦੇ ਖਿਡਾਰੀ ਹੈ ਗੁਰਦਿੱਤ, ਉਸ ਗਰਾਊਂਡ ਦਾ ਸੀਨੀਅਰ ਖਿਡਾਰੀ ਹੈ। ਨੌਜਵਾਨ ਚੋਟੀ ਦਾ ਨੰਬਰ ਜਿਹੜਾ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਚੁੱਕਿਆ ਹੈ। ਲਾ ਜਸ਼ਨ ਪੂਲਿਆਂ ਵਾਲਾ ਰੇਡ ਪਾ ਰਿਹਾ ਜਗਨੂ, ਮੁੰਡਾ ਤੇਰਾ ਹਾਣੀ, ਪਰ ਸਾਹਮਣੇ ਬਾਜੂ ਭਲਵਾਨ। ਏ ਬੱਲੇ ਬੱਲੇ, ਕਬੱਡੀ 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 ਕਬੱਡੀ, ਬਾਜੂ ਪੰਕੇ ਵਾਲਾ, ਨੰਬਰ ਜਸ਼ਨ ਦਾ। ਓਏ ਮਾਝੇ ਵਾਲੋ, ਕਿੰਨਾ ਕੁ ਨਜ਼ਾਰਾ ਆਉਂਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਕਿਆ ਬਾਤ, ਪਟਾਕੇ ਪੈਂਦੇ ਐ। ਕਰਨ ਗੰਗਾ ਨਗਰ ਵਾਲਾ, ਰਾਜਸਥਾਨ ਵਾਲਾ ਰੇਡ ਪਾ ਰਿਹਾ, ਫਤਾਪੁਰੀਆ ਬਣਾ ਦੇ ਮੇਲਾ। ਇਹ ਗੋਪੀ ਲੱਗ ਗਿਆ, ਗੋਪੀ ਲੱਗ ਗਿਆ, ਇਹ ਫਰੰਦੀਪੁਰੀਆ, ਪੰਜਾਬ ਸੰਧੂ ਇਟਲੀ। ਹਾਂਜੀ, ਤੇ ਲਵੀ ਸੰਧੂ ਸਾਡਾ ਭਰਾ ਹੈ, ਹਰਪ੍ਰੀਤ ਬੇਗੋਵਾਲ ਤੇ ਅਰਮਾਨ ਨਬੀਪੁਰ ਉਹਦਾ ਜਿਗਰੀ ਯਾਰ ਲਵੀ ਉਹਨਾਂ ਨੇ ਆਖਿਆ, ਤੇ ਰਾਣਾ ਸੰਧੂ ਸਾਡਾ ਸਾਊਥ ਅਫਰੀਕਾ ਤੇ ਪੰਜਾਬ ਸੰਧੂ ਇਟਲੀ, ਉਹਨਾਂ ਵੱਲੋਂ ਪੰਜ ਹਜ਼ਾਰ ਦਾ ਪਹਿਲਾ ਜੱਫਾ। ਇਧਰ ਨੋਟਾਂ ਦਾ ਮੀਂਹ ਸਰਦਾਰ ਸੁਰਿੰਦਰ ਸਿੰਘ ਜੀ ਨੇ ਭਰਾ ਦਿੱਤਾ।
ਇੱਕ ਮਿੰਟ ਜੀ, ਇੱਕ ਮਿੰਟ ਯਾਰ, ਆਏ ਨਾ ਕਰੋ ਯਾਰ, ਭਲਵਾਨ ਦੀ ਮਾਂ ਆ ਨਹੀਂ। ਹੈਲੋ ਹੈਲੋ, ਤੁਹਾਨੂੰ ਸਤਿਕਾਰ ਬਾਈ, ਇਦਾਂ ਨਹੀਂ, ਪਿਆਰ ਨਾਲ ਬੱਚਿਆਂ ਨੂੰ ਬੇਨਤੀ ਆ, ਜਦੋਂ ਭਲਵਾਨ ਨੂੰ ਆਸ਼ੀਰਵਾਦ ਤਾਂ ਗੁਰੂ ਦੇ ਲੈਣ ਦੋ ਯਾਰ, ਮਾਇਆ ਦੀ ਕੋਈ ਕਮੀ ਆ। ਸਰਦਾਰ ਸੰਦਰ ਸਿੰਘ ਚੇਅਰਮੈਨ, ਇੱਕ ਮੇਰੀ ਬੇਨਤੀ ਆ, ਬਜ਼ੁਰਗਾਂ ਨੇ ਸਤਿਕਾਰ ਕੀਤਾ, ਭਲਵਾਨ ਦਾ ਮਾਣ ਕੀਤਾ, ਆਸ਼ੀਰਵਾਦ ਦਿੱਤਾ, ਕਿਸੇ ਬੱਚੇ ਨੇ ਗਰਾਊਂਡ ਵਿੱਚ ਪੈਸੇ ਨਹੀਂ ਚੁੱਕਣਾ।
ਜਿਨ੍ਹਾਂ ਦੀ ਗਰਾਊਂਡ ਵਿੱਚ ਕੋਈ ਡਿਊਟੀ ਨਹੀਂ, ਕਿਰਪਾ ਕਰਕੇ ਗਰਾਊਂਡ ਕਲੀਅਰ ਰੱਖੋ। ਲਓ ਲੱਖਾ ਚੀਮਿਆਂ ਵਾਲਾ, ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਇਹ ਨੂਰ ਮਹਿਲ ਦੇ ਇਲਾਕੇ ਦਾ ਹੈ, ਆਪਾਂ ਵਿਆਹ ਕਰਵਾਈਏ ਵੇ ਸੱਜਣਾ, ਤੂੰ ਕਾਲਾ ਮੈਂ ਗੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਸੁਰਿੰਦਰ ਸਿੰਘ ਚੇਅਰਮੈਨ ਸਾਹਿਬ, ਐਵੇਂ ਨਹੀਂ ਕਿਸੇ ਨੇ ਗੱਲ ਲਿਖਤੀ ਕਿ ਜੱਜਾਂ ਨੂੰ ਵੀ ਪੈਂਦੇ ਆ ਵਕੀਲ ਕਰਨੇ। ਇਹ ਚੰਦਰੀ ਮਾਇਆ ਹੀ ਇਦਾਂ ਦੀ ਆ, ਮੱਲੋਂ ਮੱਲੀ ਖਿੱਚ ਲਿਆਉਂਦੀ ਖਾੜੇ 'ਚ। ਬਾਹਰ ਬੇਨਤੀ ਹੈ ਵੀ ਗਰਾਊਂਡ
ਇੱਥੇ ਇੱਥੇ ਰੱਖ ਬਾਵੀ ਨੌਜਵਾਨ, ਲੱਗਦਾ ਹੋਇਆ ਜ਼ੋਰ ਤੇ ਪੁਆਇੰਟ ਸਾਹਮਣੇ ਦੇਖਾਂਗੇ। ਇਸ ਲਈ ਰੇਡਰ ਨੇ ਜੋੜ ਦਿੱਤਾ ਹੈ। ਸਾਹਮਣੇ ਰੇਡ ਕਹਿੰਦੇ ਇਸ ਵੇਲੇ ਕਿਹੜੇ ਮੱਲ ਨੇ ਪਾਉਣੀ ਹੈ। ਇਹ ਵੀ ਕਹਿੰਦੇ ਨੂਰ ਮਹਿਲ ਦੇ ਇਲਾਕੇ ਦਾ, ਰੇਡ ਪਾਉਣ ਦੇ ਲਈ ਵੱਧ ਚੁੱਕਿਆ ਖੇਡ ਦੇ ਮੈਦਾਨ ਦੇ ਵਿੱਚ, ਪੈਂਦੀ ਹੋਈ ਰੇਡ ਡਾਕਟਰਾ ਹੋ। ਸਾਹਮਣੇ ਵੀ ਨੌਜਵਾਨ ਹੈ, ਮਹਿੰਦੀਆਂ ਕਲਾਂ ਦੀ ਧਰਤੀ ਦਾ ਨੌਜਵਾਨ ਖੜਾ ਹੋਇਆ ਡਾਕਟਰ ਇੱਕ ਕੰਨੀ ਦੇ ਉੱਪਰ, ਲੱਖਾ ਚੀਮਿਆਂ ਵਾਲਾ ਬੇਰ ਵਾਲੇ ਦੀ ਧਰਤੀ ਦਾ ਲੱਗ ਗਿਆ ਸੁਖਮਨ, ਪਰ ਸਾਹਮਣੇ ਦੇਖਾਂਗੇ ਪੁਆਇੰਟ ਕਿਸ ਖਿਡਾਰੀ ਦਾ।
ਉਧਰ ਸਰਦਾਰ ਜੌਨ ਸਿੰਘ ਦਾ ਸੁਪੁੱਤਰ ਚੇਅਰਮੈਨ ਸੁਰਿੰਦਰ ਸਿੰਘ ਜੀ ਮਾਨ ਸਨਮਾਨ ਕਰ ਰਹੇ ਪਲੇਅਰਾਂ ਦੇ।
ਇਧਰ ਭੀਮ ਦੀਆਂ ਤਿੰਨ ਕਬੱਡੀਆਂ, ਸ਼ੇਰਾ ਲਾਹੌਰੀ ਮੱਲ ਮਲਕੀਤ ਕਵੈਤ, ਗਿੰਦਾ ਢਿੱਲੋਂ ਗਮਾਨਪੁਰਾ, ਪੈਰਿਸ ਫਰਾਂਸ, ਇੱਕੀ ਸੌ ਦੀਆਂ ਹੋਣਗੀਆਂ। ਪਹਿਲੀ ਪੈ ਗਈਆਂ, ਤਾੜੀਆਂ ਮਾਰ ਦਿਓ ਜ਼ੋਰਦਾਰ। ਏ ਸਾਹਮਣੇ ਭੀਮ ਗੁਰਦਿੱਤ, ਭੀਮ ਗੁਰਦਿੱਤ, ਟੱਕਰ ਸਿਰੇ ਦੀ, ਲੱਗਦਾ ਹੋਇਆ ਜ਼ੋਰ। ਇਹ ਇੱਥੇ ਰੱਖ, ਕਿਆ ਬਾਤ ਹੈ ਵੀ ਨੌਜਵਾਨ ਮਾਝੇ ਵਾਲਿਓ, ਅੱਜ ਤਾਂ ਸਵਾਦ ਆ ਰਿਹਾ ਹੈ। ਇੱਕ ਪਾਸੇ ਘਰਿਆਲੇ ਦੀ ਟੀਮ ਹੈ ਔਰ ਦੂਸਰੀ ਸਾਈਡ ਤੇ ਸਾਹਮਣੇ ਕਹਿੰਦੇ ਫਰੰਦੀਪੁਰ ਦੀ ਟੀਮ ਹੀ ਚੋਟੀ ਦਾ ਪ੍ਰਦਰਸ਼ਨ ਕਰ ਰਹੀ ਹੈ। ਬਲਕਾਰਾ ਬੰਨ ਨਾਨਕਿਆਂ ਦੇ ਪਿੰਡ ਦੇ ਵਿੱਚ ਟੀਮ ਲੈ ਕੇ ਆਇਆ ਹੈ ਬੜੀ ਦੂਰੋਂ ਦੂਰੋਂ। ਪੰਜਾਬ ਸੰਧੂ ਨੇ ਆਖਿਆ ਅੱਜ ਰਾਜਸਥਾਨ ਤੋਂ ਖਿਡਾਰੀ ਆਉਣਗੇ। ਬੰਨ ਭਲਵਾਨ ਦੇ ਨਾਨਕਿਆਂ ਦਾ ਪਿੰਡ ਹੈ। ਆਹ ਲੱਗ ਗਿਆ ਬੰਨ ਦਾ ਚੇਲਾ, ਬਣਾਵੇਗਾ ਮੇਲਾ। ਏ ਬੱਲੇ ਬੱਲੇ ਬੱਲੇ, kabaddi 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 kabaddi, ਇੱਥੇ ਰੱਖ। ਚੇਅਰਮੈਨ ਸਾਹਿਬ ਸਰਦਾਰ ਸੁਰਿੰਦਰ ਸਿੰਘ ਜੀ ਕੱਲੇ ਕੱਲੇ ਪੁਆਇੰਟ ਤੇ ਆਸ਼ੀਰਵਾਦ ਦੇ ਰਹੇ ਨੇ। ਰੇਡਰ ਦਾ ਨੰਬਰ ਹੈ ਗੁਰਲਾਲ ਦੀ ਰੇਡ, ਬੋਲ ਮਨਦੀਪ ਦੇ।
ਲਓ, ਗੁਰਲਾਲ ਕਬੱਡੀ ਪਾ ਰਿਹਾ। ਲਾਲਾਂ ਵਿੱਚੋਂ ਲਾਲ ਗੁਰਲਾਲ ਘਨੌਰ ਦਾ ਤੇ ਬੁਰਜਾਂ ਵਿੱਚੋਂ ਜਿਵੇਂ ਬੁਰਜ ਲਾਹੌਰ ਦਾ। ਗੁਰਲਾਲ ਦੀ ਕਬੱਡੀ ਪਈ ਹੋਈ ਆ। ਪੰਜਾਬ ਵੇਂਦਾ ਹੋਣਾ ਇਟਲੀ ਤੋਂ। ਇਹ ਏਕਮ ਫਤਾਹਪੁਰ।
ਪੰਜ ਹਜ਼ਾਰ, ਪੰਜ ਹਜ਼ਾਰ ਫਤਾਹਪੁਰੀਆ, ਫਤਾਹਪੁਰੀਆ, ਦੁਨੀਆ ਨੱਚ ਉੱਠੀ ਹੈ, ਦੁਨੀਆ ਨੱਚ ਉੱਠੀ ਹੈ।
ਬੱਲੇ ਬੱਲੇ
ਗੋਪੀ ਦਾ ਚੇਲਾ ਲੁੱਟ ਗਿਆ ਮੇਲਾ, ਬਣਾ ਗਿਆ ਮੇਲਾ ਗੋਪੀ ਦਾ ਚੇਲਾ।
ਫਤਾਹਪੁਰ
ਓਏ ਆਸਲਾਂ ਦੇ ਚਾਇਆਂ ਦਾ ਮੁੱਲ ਮੁੜ ਗਿਆ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਆ ਜੱਫੇ ਤੋਂ ਖੁਸ਼ ਹੋ ਕੇ ਚੇਅਰਮੈਨ ਸਾਹਿਬ ਜੀਆਂ ਨੇ ਪੰਜ ਸੌ ਦੇ ਦਿੱਤਾ। ਗਰਾਊਂਡ ਕਲੀਅਰ ਕਰ ਦਿੱਤੀ ਜਾਵੇ। ਜਗਰਾਜ ਦੀ ਰੇਡ, ਡਾਕਟਰ ਕੋਸ਼ਿਸ਼ ਕਰ ਰਿਹਾ ਹੈ। ਇਹ ਮਹਿੰਦੀਆਂ ਕਲਾਂ ਦੀ ਧਰਤੀ ਦਾ ਹੈ ਕਿ ਦੋ ਤਰ੍ਹਾਂ ਦੀ ਗੋਲੀ ਹੈ, ਬਸ ਫਰਕ ਹੈ ਟਾਈਮਾਂ ਦਾ। ਤੂੰ ਦਸ ਕਢਾਉਣਾ ਤਾਂ ਮੁੰਡਾ ਡਾਕਟਰ ਵਹਿਮਾਂ
ਦਾ। ਉਧਰ ਸਾਰੇ ਵੀਰ ਸਤਿਕਾਰਯੋਗ ਨੇ ਸਾਡੇ ਅਮਰਤਵੀਰ ਸਿੰਘ ਜੀ ਚੇਅਰਮੈਨ ਸਾਹਿਬ ਵੱਡੇ, ਉਹ ਵੀ ਪਿਆਰ ਦੇ ਰਹੇ ਆ ਕਿ ਮੇਲੇ ਵੇਖੇ ਹੋਣੇ ਤੂੰ ਬਹੁਤੇ YouTube ਤੇ ਤੇ ਮੇਲਾ
ਓਏ ਹੋਏ ਗੋਪੀ, ਗੋਪੀ ਦਾ ਸੇਵਕ, ਬੱਲੇ ਬੱਲੇ, ਕਬੱਡੀ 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 ਕਬੱਡੀ, ਪੰਜ ਹਜ਼ਾਰ, ਪੰਜ ਹਜ਼ਾਰ,
ਫਰੰਦੀਪੁਰਗਾ, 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 ਫਰੰਦੀਪੁਰਗਾ।
ਕਹਿੰਦੇ ਬਾਪੂ ਸਰਦੂਲ ਸਿੰਘ ਮੱਲੀ ਦਾ ਪੁੱਤਰ ਹੈ। ਦੁਨੀਆ ਦੀਵਾਨੀ ਕਰਨੀ ਆਉਂਦੀ ਹੈ, ਉਹ ਦੁਨੀਆ ਦੀਵਾਨੀ ਜਿੰਨੂੰ ਕਰਨੀ ਆਉਂਦੀ ਹੈ, ਦੁਨੀਆ ਦੀਵਾਨੀ ਜਿੰਨੂੰ ਕਰਨੀ ਆਉਂਦੀ ਹੈ। ਹਾਂਜੀ, ਗਰਾਊਂਡ ਗਰਾਊਂਡ ਕਲੀਅਰ ਕਰੋ ਜੀ ਸਭ ਤੋਂ ਪਹਿਲਾਂ।
ਹੈਲੋ,
ਮੈਂ ਬੇਨਤੀ ਕਰਦਾ ਰਾਜੂ ਜੇਸੀਬੀ ਵਾਲਾ ਵੀਰ।
ਨਹੀਂ, ਇੱਕ ਇੱਕ ਮਿੰਟ ਜੀ, ਇੱਕ ਮਿੰਟ। ਇੱਕ ਗੱਲ ਦੀ ਸਮਝ ਨਹੀਂ ਲੱਗੀ, ਪੈਸੇ ਜਿਹੜੇ ਪੈਸੇ ਦਿੰਦੇ ਆ, ਇੱਕ ਮਿੰਟ।
ਆ ਉਧਰ ਵੀ ਟੱਕਰ ਸਿਰੇ ਦੀ, ਕਿਆ ਬਾਤ, ਲਾਡੀ ਸਭਰਾ ਤੇ ਬੇਰ ਵਾਲੀਆ, ਬੇਰ ਵਾਲੀਆ, ਬੇਰ ਵਾਲੀਆ, ਸੁਖਮਨ, ਨੰਬਰ ਰੇਡਰ ਦਾ। ਬਾਈ ਇੱਕ ਮਿੰਟ, ਇੱਕ ਮਿੰਟ, ਸੇਵਾ ਭਲਵਾਨ ਜੀ, ਟਾਈਮ ਮੁੜ ਲਿਓ ਮਾੜਾ।
ਹੁਣ ਚੇਅਰਮੈਨ ਸਾਹਿਬ ਤੇ ਇਕੱਲੇ ਇਕੱਲੇ ਪੁਆਇੰਟ ਤੇ ਪੈਸੇ ਵੰਡ ਰਹੇ, ਉਹਨਾਂ ਤੇ ਹੁਣ ਗਰਾਊਂਡ ਦੇ ਵਿੱਚ ਰਹਿਣਾ ਹੀ ਹੈ।
ਹਾਂ।
ਉਹ ਪਿਆਰ ਵੰਡ ਰਹੇ ਹੈ। ਆ ਬਾਕੀਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਬਹਿ ਜਾਣ।
ਹੈਲੋ ਹੈਲੋ,
ਕਿਰਪਾ ਕਰਕੇ ਬਹਿ ਜਾਣੇ, ਸਾਡੀ ਨਿਮਰਤਾ ਸਹਿਤ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਕਿਸੇ ਦਾ ਸਵਾਦ ਨਾ ਖਰਾਬ ਕਰੋ। ਦੇਖੋ, ਅੱਜ ਬਹੁਤ ਵੱਡਾ ਇਕੱਠ ਹੈ ਬਾਰਡਰ ਬੈਲਟ ਵਿੱਚ। ਬਾਬਾ ਕਾਲਾ ਮਾਰ ਜੀਆਂ ਦੀ ਕਿਰਪਾ, ਕਿਰਪਾ ਕਰਕੇ ਬਾਬਾ ਜੀਆਂ ਦਾ ਮੇਲਾ ਨਾ ਖਰਾਬ ਕਰੋ, ਇਹ ਸਾਡੀ ਨਿਮਰਤਾ ਸਹਿਤ ਬੇਨਤੀ ਹੈ। ਆਓ ਸਾਹਮਣੇ ਸੁੱਖ ਤੇ ਜੱਪ, ਸੁੱਖ ਤੇ ਜੱਪ, ਆ ਸੁਲਤਾਨ ਦੀ ਧਰਤੀ, ਲੱਗਦਾ ਹੋਇਆ ਜ਼ੋਰ, ਨੰਬਰ ਕੌਣ ਜੋੜੇਗਾ? ਬੱਲੇ ਬੱਲੇ ਹੁੰਦੀ ਹੋਈ, ਇੱਥੇ ਰੱਖ। ਮੈਂ ਆਖਿਆ ਮੁੰਡਾ ਵਿਉਂਤੀ ਬੜਾ ਹੈ, ਸਿਰੇ ਦਾ ਨੰਬਰ ਜਿਹੜਾ ਜੋੜ ਚੁੱਕਿਆ।
ਆ ਮੈਚ ਕਾਹਦਾ, ਐਨ ਜਿਵੇਂ ਕੈਨੇਡਾ ਦੇ ਟੋਰਾਂਟੋ ਵਿੱਚ ਫਾਈਨਲ ਖੇਡਿਆ ਜਾਂਦਾ, ਜਿਵੇਂ ਸਰੀ ਦੇ ਵਿੱਚ ਫਾਈਨਲ, ਇਹ ਬੱਲੇ ਬੱਲੇ ਹੋਈ ਜਾਂਦੀ ਆ।
ਫੇਰ ਪੂਲਿਆਂ ਵਾਲਾ ਸ਼ਹੀਦ ਭਾਈ ਤਾਰੂ ਸਿੰਘ ਜੀਆਂ ਦਾ ਪਿੰਡੂ ਰੇਡ ਪਾਉਣ ਦੇ ਲਈ ਵਧਿਆ ਹੋਇਆ। ਅਰਸ਼ਨੋਂ ਦਾ ਪਿੰਡੂ ਰੇਡ ਪਾ ਰਿਹਾ ਤੇ ਮੁਕਾਬਲਾ ਮੁਕਾਬਲਾ ਭਾਈ ਲੱਧੂ ਵਾਲਾ ਜੁਗਨੂ ਕੋਸ਼ਿਸ਼ ਕਰਦਾ ਹੈ। ਅੰਕ ਇਸ ਲਈ ਰੇਡਰ ਨੇ ਜੋੜ ਦਿੱਤਾ।
ਪੂਲਿਆਂ ਵਾਲਾ ਕਹਿੰਦੇ ਜਸ਼ਨ ਫਰੰਦੀਪੁਰ ਕੇ ਗੋਪੀ ਦਾ ਚੇਲਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਕਰਨ ਕਹਿੰਦੇ ਘੜਸਾਨਾ ਵਾਲਾ, ਰਾਜਸਥਾਨ ਵਾਲਾ, ਗੰਗਾ ਨਗਰ ਵਾਲਾ ਆ ਗਿਆ, ਗੰਗਾ ਨਗਰ ਵਾਲਾ ਆ ਗਿਆ। ਫੜ ਗੁਰਦੱਤ ਸਿਆਂ ਤਿਆਰੀ, ਫੜ ਗੁਰਦੱਤ ਸਿਆਂ ਤਿਆਰੀ, ਮੇਲੇ ਨੇ ਲੰਘ ਜਾਣਾ, ਮੇਲੇ ਨੇ ਲੰਘ ਜਾਣਾ। ਕਿ ਮੇਲੇ ਦੇ ਤਿੰਨ ਕੰਮ ਪੱਕੇ, ਧੁੱਪ ਧੂੜ ਤੇ ਧੱਕੇ, ਮੇਲੇ ਦੇ ਤਿੰਨ ਕੰਮ ਪੱਕੇ। ਟੱਕਰ ਕਹਿੰਦੇ ਸਿਰੇ ਦੀ ਆ। ਅਜੇ ਸ਼ਬਾਜਪੁਰਗਾ, ਅਨਮੋਲ ਸੰਧੂ, ਸ਼ੁਭ ਸੰਧੂ, ਜਥੇਦਾਰ ਸਤਨਾਮ ਸਿੰਘ ਜੀ ਆਸਲ, ਮੰਗਲ ਸਿੰਘ ਜੀ ਮੰਗਾ, ਜਥੇਦਾਰ ਸਰਜੀਤ ਸਿੰਘ ਜੀ, ਜਥੇਦਾਰ ਕਾਰਜ ਸਿੰਘ ਜੀ, ਕਸ਼ਮੀਰ ਸਰਪੰਚ ਉਹਨਾਂ ਦਾ ਜੀਵਨ ਸਿੰਘ ਜੀ ਬੈਕਾ ਆਸਲ ਹਵੇਲੀਆਂ ਵਾਲੇ, ਬਹੁਤ ਬਹੁਤ ਧੰਨਵਾਦ।
ਵੱਡਾ ਸਤਿਕਾਰ ਕਰਦੇ ਆ। ਜੋਬਨ ਨੇ ਚੋਟੀ ਦਾ ਨੰਬਰ ਜੋੜ ਦਿੱਤਾ ਹੈ। ਇਹ ਕਿਸੇ ਪਿੰਡ ਦਾ ਜੋਬਨ ਆ, ਸੁਲਤਾਨ ਵਾਲਾ ਇੰਗਲੈਂਡ ਦੇ ਵਿੱਚ ਵਸਦਾ ਹੈ। ਏਕਮ ਨਰੈਣ ਗੋਪੀ ਇਟਲੀ ਤੇ ਯੁਵਰਾਜ ਸੰਧੂ ਬਰੈਂਪਟਨ ਕੈਨੇਡਾ ਵਾਲਾ ਵੱਡਾ ਭਰਾ ਅਮਰਤਵੀਰ ਉਹਨਾਂ ਦੇ ਇੱਕ ਮੁਨੀ ਭਰਾ ਨੇ, ਜਿਨ੍ਹਾਂ ਨੇ ਦਾਸ ਦਾ ਵੱਡਾ ਮਾਨ ਸਨਮਾਨ ਕੀਤਾ ਹੈ। ਗੁਰੂ ਮਹਾਰਾਜ ਚੜ੍ਹਦੀ ਕਲਾ ਚ ਰੱਖਣ। ਫਿਰ ਤੋਂ ਅਰਦਾਸ ਕਰਦੇ ਆ ਭਰਾਵਾਂ ਦੇ ਲਈ। ਸਾਹਮਣੇ ਦੁੱਲਾ ਰੇਡ ਪਾ ਰਿਹਾ ਗੁਰਦਿੱਤ, ਦੁਨੀਆ ਉਡੀਕ ਕਰਦੀ ਹੈ, ਆਹ ਦੁਨੀਆ ਉਡੀਕ ਕਰਦੀ ਹੈ। ਫਰੰਦੀਪੁਰੀਆ ਗੋਪੀ, ਕਿਸ਼ਨਗੜੀਆ ਗੁਰਦਿੱਤ, ਵੱਡੇ ਮੱਲ ਖੜੇ ਹੋਏ ਆ, ਨਜ਼ਾਰਾ ਵੱਜਿਆ ਪਿਆ। ਇਹ ਦੁੱਲਾ ਤੇ ਸੁੱਖ, ਇੱਥੇ ਰੱਖ। ਕਿਆ ਬਾਤ ਹੈ ਵੀ ਨੌਜਵਾਨ।
ਕਿ ਕੌਡੀ ਦੇ ਸ਼ਕੀਨ ਕੰਮ ਚੱਕ ਮੈਟ ਤੇ ਰਗੜੇ ਨਾਲ ਬਣਦਾ ਬਦਾਮ ਸ਼ੇਕ, ਰਗੜੇ ਨਾਲ ਬਣਦਾ ਬਦਾਮ ਸ਼ੇਕ। ਕਿ ਕਬੱਡੀ ਦੇ ਸ਼ਕੀਨ ਕੰਮ ਚੱਕ ਮੈਟ। ਲਓ ਸਾਹਮਣੇ ਕਬੱਡੀ ਫੇਰ ਪਈ ਹੋਈ ਆ। ਨੂਰਮਹਿਲ ਦੇ ਇਲਾਕੇ ਦਾ ਨੌਜਵਾਨ ਹੁਸ਼ਿਆਰਪੁਰ ਦਾ ਨਵੂ ਚੀਮਾ ਕਬੱਡੀ ਪਾ ਰਿਹਾ। ਬਾਬਾ ਜਸਵੰਤ ਸਿੰਘ ਜੀ ਸੋਢੀ।
ਕਾਬਲ ਦੀ ਕਹਿੰਦੇ ਸਾਊਂਡ ਲੱਗੀ ਆ, ਪਟਾਕੇ ਪੈਂਦੇ ਆ, ਦੁਨੀਆ ਦੇ ਵੱਡੇ ਸਟਾਰ ਖੇਡ ਰਹੇ ਆ। ਔਰ ਨਾਮ ਬਾਜੂ ਪਿੰਡ ਬੈਂਕਾ, ਜੱਗ ਜਾਣਦਾ, ਪਿੱਠ ਪਿੱਛੇ ਬਾਜ ਖਣਵਾਇਆ ਮੁੰਡੇ ਨੇ। ਸਿਰੇ ਦਾ ਖਿਡਾਰੀ ਪੂਰਾ ਜਾਫੀ ਚੋਟੀ ਦਾ, ਕਹਿੰਦੇ ਆ ਕਹਾਉਂਦੇ ਨੂੰ ਢਾਇਆ ਮੁੰਡੇ ਨੇ। ਇਸ ਇਲਾਕੇ ਦਾ ਵੱਡਾ ਸਿੰਗਰ, ਵੱਡਾ ਭਰਾ ਸ਼ੈਰੀ ਸੰਧੂ ਰਤੋਗਿਆਂ ਵਾਲਾ, ਉਹ ਵੀ ਚੇਚੇ ਤੌਰ ਤੇ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਇੱਕੀ ਸੌ ਦੀ ਦੂਸਰੀ ਰੇਡ, ਆਓ ਗੁਰਦਿੱਤ ਵੱਡੇ ਵੱਡੇ ਧਾਵੀਆਂ ਨੂੰ ਚਿੱਤ ਕਰਦਾ, ਜੱਫਾ ਜਿਹਦਾ ਦਰਸ਼ਕਾਂ ਦੇ ਦਿਲ ਖੁਸ਼ ਕਰਦਾ। ਇੱਕੀ ਸੌ ਦਾ ਜੱਫਾ ਜਿਹੜਾ ਇਸ ਵੇਲੇ ਗੁਰਦਿੱਤ ਨੇ ਲਾ ਦਿੱਤਾ ਹੈ। ਔਰ ਮਲਕੀਤ ਕਵੈਤ ਗਿੰਦਾ ਢਿੱਲੋਂ ਗਮਾਨਪੁਰਾ ਤੇ ਸ਼ੇਰਾ ਲਾਹੌਰੀ ਮਲ, ਉਹਨਾਂ ਭਰਾਵਾਂ ਵੱਲੋਂ ਇੱਕੀ ਸੌ ਦੇ ਵੱਡੇ ਮਾਣ ਹੋਣਗੇ ਗੁਰਦਿੱਤ ਦੇ। ਸਾਹਮਣੇ ਦੇਖਾਂਗੇ ਪੈਂਦੀ ਹੋਈ ਰੇਡ ਗਿੱਲ ਕਲੇਰ ਦੀ ਧਰਤੀ ਦਾ। ਇਸ ਵੇਲੇ ਗੁਰਦੇਵ ਸਿੰਘ ਸਰਬ ਇੰਗਲੈਂਡ ਵਾਲੇ ਦਾ ਵੀਰ ਕਬੱਡੀ ਪਾ ਰਿਹਾ। ਬਾਜੂ ਹੋ ਜਾ ਸਾਹਮਣੇ, ਪਰ ਨੰਬਰ ਰੇਡਰ ਦਾ। ਮੰਗਲ ਮੰਗਾ ਸਾਡਾ ਲਵੀ ਅਮਰੀਕਾ ਵਾਲੇ ਦਾ ਵੀਰਾ, ਸਤਿਕਾਰ ਕਰਦੇ ਆ। ਆ ਜੱਪ ਰੇਡ ਪਾ ਰਿਹਾ ਫੱਤਾਪੁਰੀਏ ਦੇ ਨਾਲ, ਜੇਕਰ ਟੱਕਰ ਹੋ ਜਵੇ ਗੱਲ ਕਹਿੰਦੇ ਟਿਕਾਣੇ ਲੱਗੇਗੀ। ਇੱਕ ਪਾਸੇ ਆ ਵੀ ਮੁੰਡਾ ਟੀਨੇਜਰ, ਪਰ ਗੋਪੀ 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 ਤੇ ਜੱਪ, ਗੋਪੀ ਤੇ ਜੱਪ, ਜੇ ਨੰਬਰ ਲੈ ਗਿਆ ਹਿੱਟ ਹੋ ਜਾਵੇਗਾ, ਜੇ ਨੰਬਰ ਲੈ ਗਿਆ ਤੇ ਮੁੰਡਾ ਕਹਿੰਦੇ ਹਿੱਟ ਹੋ ਜਾਵੇਗਾ। ਬੱਲੇ ਬੱਲੇ ਬੱਲੇ।
Guys, this could change everything. If you finance cars between two thousand seven and twenty twenty-one, you could be due a refund.
ਬਈ ਪਿਆਰ ਦੇ ਨਾਲ, ਪਿਆਰ ਦੇ ਨਾਲ, ਕੋਈ ਗੱਲ ਨਹੀਂ। ਗੋਪੀ ਤੋਂ ਨੰਬਰ ਲਿਆ, ਸੁੱਖ ਨੇ ਵੀ ਆਖਿਆ ਕਿ ਪਿਆਰ ਦੇ ਨਾਲ। ਮੈਂ ਗੱਲ ਕੀਤੀ ਹੈ, ਗੋਪੀ ਤੋਂ ਨੰਬਰ ਲੈਣਾ ਹੈ ਕੋਈ ਛੋਟੀ ਗੱਲ ਨਹੀਂ। ਮੁੰਡੇ ਦੀ ਸੋਲਾਂ ਸਤਾਰਾਂ ਸਾਲ ਉਮਰ ਹੈ। ਸੋ ਜਿਨ੍ਹਾਂ ਜਿਨ੍ਹਾਂ ਨੂੰ ਜੱਪ ਦੀ ਖੇਡ ਵਧੀਆ ਲੱਗੀ ਹੈ, ਕੰਮੂ ਭਲਵਾਨ ਦੇ ਚੇਲੇ ਦੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇੱਧਰ ਜਗਰਾਜ ਰੇਡ ਪਾਉਣ ਦੇ ਲਈ ਵੱਧ ਚੁੱਕਿਆ ਖੇਡ ਦੇ ਮੈਦਾਨ ਦੇ ਵਿੱਚ। ਲੱਖਾ ਚੀਮਿਆਂ ਵਾਲਾ ਨੌਜਵਾਨ ਇਸ ਵੇਲੇ ਕੋਸ਼ਿਸ਼ ਕਰਦਾ ਹੈ। ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ। ਸਰਦਾਰ ਗੁਰਦੇਵ ਸਿੰਘ ਜੀ ਸੰਧੂ ਸੀਮੈਂਟ ਸਟੋਰ ਰਤੋਕੇ ਵਾਲੇ, ਉਹ ਵੀ ਚੇਚੇ ਤੌਰ ਤੇ ਆਏ ਹੈ। ਜਿਹੜੇ ਜੰਗਲੇ ਦੇ ਅੰਦਰ ਆ ਗਏ ਹੈ, ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਬੈਠ ਜਾਣ। ਬੜਾ ਤਗੜਾ ਮੈਚ ਜਿਹੜਾ ਖੇਡਿਆ ਜਾ ਰਿਹਾ। ਬਾਹਰ ਜਿਹੜੇ ਜੰਗਲੇ ਤੋਂ ਬਾਹਰ ਖੜੇ ਹੈ, ਉਹ ਕਹਿੰਦੇ ਨਾ ਹੁਣ ਅਸੀਂ ਅੰਦਰ ਆ ਸਕਦੇ ਹਾਂ, ਕਿਰਪਾ ਕਰਕੇ ਜਿਹੜੇ ਅੰਦਰ ਆ ਗਏ ਹੈ ਉਹ ਬਹਿ ਜਾਣ।
ਤੇ ਲੋਕ ਬਦਲ ਕਰਨੀਆਂ ਕਰ ਵੀਰਾ ਮੂੰਹ ਇੱਧਰ ਨੂੰ, ਵੱਡਾ ਤੇਰਾ ਮਾਣ ਕਰਨਾ। ਛੱਬਾ ਆਸਟ੍ਰੇਲੀਆ ਸਰਦਾਰ ਜੈਮਲ ਸਿੰਘ ਨੂੰ ਮਾਣ ਆਪਣੇ ਪੁੱਤਰ ਦੇ ਜਜ਼ਬੇ ਦੇ ਉੱਪਰ। ਬਹੁਤ ਵੱਡੇ ਪਿਆਰ ਵਰਿੰਦਰ ਦਾ ਵੀ ਮਾਣ ਸਨਮਾਨ ਆ।
ਛੱਬੀ ਸਾਹਿਬ ਪਿੰਡੀਆ ਸੇਵਾ ਪਹਿਲਵਾਨ ਅਮੀਸ਼ਾ ਤੇ ਭੋਲਾ ਮਾਣੇਕੇ ਅੱਜ ਕਹਿੰਦੇ ਠੋਕ ਵਜਾ ਕੇ ਫੈਸਲੇ ਦੇ ਰਹੇ ਨੇ। ਗੁਰਦਿੱਤ ਵੀ ਇੱਕ ਕੰਨੀ ਦੇ ਉੱਪਰ ਖੜਾ ਹੋਇਆ, ਪੰਘਾਲੇ ਵਾਲਾ ਸੁੱਖ ਹੈ, ਹਰਮਨ ਹੈ। ਹੁਣ ਦੇਖਾਂਗੇ ਚਾਰੀ ਚੋਟੀ ਦੇ, ਚਾਰੀ ਚੋਟੀ ਦੇ ਏਕਮ ਪੰਜ ਹਜ਼ਾਰ ਲੱਗਾ ਨੌਜਵਾਨ, ਪੰਜ ਹਜ਼ਾਰ।
ਉਧਰ ਨੰਬਰ ਕਹਿੰਦੇ ਰੇਡਰ ਸੇਵਕ ਤਲਵੰਡੀ ਵਾਲੇ ਦਾ। ਉਧਰ ਪੰਜਾਬ ਵੀਰ ਕਹਿੰਦਾ ਵੀ ਇਟਲੀ ਵਿੱਚ ਪੱਕਾ ਹੋ ਜਾ ਤੇ ਲਵ ਅਮਰੀਕਾ ਵਾਲਾ ਅਮਰੀਕਾ ਵਿੱਚ ਪੱਕਾ ਹੋ ਜੇ। ਇੱਕ ਇੰਟਰਨੈਸ਼ਨਲ ਕਬੱਡੀ ਸ਼ੋਅ ਮੈਚ ਕੁੜੀਆਂ ਦਾ ਤੇ ਇੱਕ ਆਸਾਨਾਂ ਦਾ ਜਿਹੜਾ ਅੱਜ ਚੱਲ ਰਿਹਾ। ਇਹੀ ਟੀਮਾਂ ਅਗਲੇ ਸਾਲ ਇਹਨਾਂ ਮੈਦਾਨਾਂ ਵਿੱਚ ਖੇਡਣਗੀਆਂ। ਲਵੀ ਅਮਰੀਕਾ ਪੰਜਾਬ ਰਾਣੇ ਸੰਧੂ ਦਾ ਮੇਲਾ ਚੱਲ ਰਿਹਾ। ਸਰਦਾਰ ਸੰਤ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਦੇ ਪੁੱਤਰਾਂ ਦੀ ਗੱਲ ਵੱਡੀ ਆ, ਖੇਡ ਕਬੱਡੀ ਵੱਡੀ ਆ। ਅਮਰਤਵੀਰ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਜਿਉਣ ਸਿੰਘ ਦਾ ਸੁਪੁੱਤਰ ਸਰਦਾਰ ਚੇਅਰਮੈਨ।
ਬੱਲੇ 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 ਬੱਲੇ, ਕਬੱਡੀ ਕਬੱਡੀ
ਫਤਾਹਪੁਰ ਗਿਆ, ਫਤਾਹਪੁਰ ਗਿਆ, ਫਤਾਹਪੁਰ ਗਿਆ।
ਰਾਜਸਥਾਨ, ਪੰਜਾਬ ਤੇ ਰਾਜਸਥਾਨ ਦੀ ਟੱਕਰ ਚੱਲਦੀ ਹੈ, ਪੰਜਾਬ ਤੇ ਰਾਜਸਥਾਨ ਦੀ ਟੱਕਰ ਚੱਲਦੀ ਹੈ। ਇੱਕ ਗੰਗਾ ਨਗਰ ਤੋਂ ਆਇਆ ਹੈ, ਇੱਕ ਫਤਾਹਪੁਰ ਵਾਲਾ ਹੈ। ਬਾਪੂ ਜਸਵੰਤ ਸਿੰਘ ਜੀ ਭਲਵਾਨ ਪੰਜਾਬ ਸੰਧੂ ਦੇ ਫਾਦਰ ਸਾਹਿਬ ਵੱਡਾ ਆਸ਼ੀਰਵਾਦ ਦਿੰਦੇ ਨੇ। ਚੇਅਰਮੈਨ ਸਾਹਿਬ ਜੀ ਨੇ ਪੰਜ ਸੌ ਇਸ ਜੱਫੇ ਤੋਂ ਖੁਸ਼ ਹੋ ਕੇ ਪਹੁੰਚਦਾ ਕਰ ਦਿੱਤਾ ਹੈ। ਮੀਰਪੁਰੀਆ ਜੱਫਾ ਕਿੰਨਵਾਂ ਮੁੰਡੇ ਦਾ, ਦੂਸਰਾ ਜਾਂ ਤੀਸਰਾ? ਦੋ ਜੱਫੇ ਹੋਏ, ਤਿੰਨ ਜੱਫੇ ਹੋ ਗਏ ਹੈ। Lavi Sandhu California U S A America ਤੇ ਪੰਜਾਬ ਸੰਧੂ ਇਟਲੀ, ਪੰਜ ਹਜ਼ਾਰ ਲੱਗਾ, ਬੇਫਿਕਰੇ ਰਹੋ। ਮੇਲਾ ਵੀ ਉਹੀ ਕਰਵਾ ਰਿਹਾ ਗੁਰੂ ਮਹਾਰਾਜ ਦੀ ਕਿਰਪਾ ਸਦਕਾ। ਸਿੱਧੂ ਆ ਚਿੰਤਾ ਨਾ ਕਰੀ ਕਿਸੇ ਗੱਲ ਦੀ, ਸਾਰਾ ਹੀ ਦੇ ਕੇ ਜਾਣਗੇ।
ਦੁੱਲਾ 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 ਕਿ ਸੁਰਖਪੁਰ ਗਿਆ, ਸਚਿਨ ਤੰਦੂਰ ਤੌਰ ਤੇ ਕਹਿੰਦੇ ਜਾਣਿਆ ਗਿਆ ਦੁੱਲਾ। ਲਓ ਸਾਹਮਣੇ ਇੱਧਰ ਦੁੱਲਾ ਗੱਗੂਵੇ ਵਾਲਾ, ਇੱਕ ਬੱਗਿਆਂ ਵਾਲਾ ਦੁੱਲਾ ਗੱਗੂਵੇ ਦਾ ਦੁੱਲਾ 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 ਤੇ ਸਰਦਾਰ ਬਚਿੱਤਰ ਸਿੰਘ ਦਾ ਸੁਪੁੱਤਰ ਹਰਮਨ ਜਲਾਲਪੁਰ ਕੇ ਕੋਸ਼ਿਸ਼ ਕਰ ਰਿਹਾ ਆ ਮੁੰਡੇ ਦੀ।
ਜੋਬਨ ਰੇਡ ਪਾਵੇਗਾ ਖੇਡ ਦੇ ਮੈਦਾਨ ਦੇ ਵਿੱਚ। Lavi Sandhu U S A America ਵਾਲਾ ਵੱਡਾ ਭਰਾ ਹੈ ਤੇ ਜੱਗਾ ਸਾਡਾ ਭਰਾ ਸਰੀ Canada, Daljit U S A America. ਪਿਛਲੇ ਦਿਨ ਵੀ ਕਹਿੰਦੇ ਸੱਚਖੰਡ ਵਾਸੀ ਬਾਬਾ ਜਰਨੈਲ ਸਿੰਘ ਜੀ ਉਹਨਾਂ ਦੇ ਯਾਦਗਾਰੀ ਖੇਡ ਮੇਲੇ ਤੇ ਵੱਡਾ ਮੈਚ ਕਰਵਾਇਆ ਭਰਾਵਾਂ ਨੇ ਔਰ ਅੱਜ ਵੀ ਵੱਡੀਆਂ ਸੇਵਾਵਾਂ ਨੇ। ਬਹੁਤ ਬਹੁਤ ਸਤਿਕਾਰ ਕਰਦੇ ਆ ਲਵੀ ਭਰਾ ਉਹਨਾਂ ਦਾ, ਦਲਜੀਤ ਉਹਨਾਂ ਦਾ। ਇਧਰਲੀ ਸਾਈਡ ਆ ਡਾਕਟਰ ਹੈ ਮਹਿੰਦੀਆਂ ਕਲਾਂ ਦੀ ਧਰਤੀ ਦਾ, ਜ਼ੋਰ ਲੱਗ ਰਿਹਾ, ਪੱਟ ਭਰਿਆ ਹੋਇਆ, ਜੱਫਾ ਜੜਿਆ ਹੋਇਆ, ਪਟਾਕੇ ਪੈਂਦੇ ਐ, ਕਾਕੇ ਕਹਿੰਦੇ ਐ ਕਿ ਦੋ ਤਰ੍ਹਾਂ ਦੀ ਗੋਲੀ ਐ, ਬਸ ਫਰਕ ਹੈ ਟਾਈਮਾਂ ਦਾ, ਤੂੰ ਦਸ ਕਢਾਉਣਾ ਤਾਂ।
ਇਹ ਡਾਕਟਰ ਬਾਈ ਮਾਂ ਦਾ, ਇਹ ਡਾਕਟਰ ਬਾਈ ਮਾਂ ਦਾ।
ਓਏ ਹੋਏ
ਏ ਫੇਰ ਆ ਗਿਆ ਫਰੰਦੀਪੁਰ ਗਿਆ, ਉਹ ਫੇਰ ਆ ਗਿਆ ਉਹ ਮੁੰਡਿਓ। ਏ ਜੱਪ ਜੱਪ, ਏ ਇੱਥੇ ਇੱਥੇ ਇੱਥੇ
ਪਟਾਕੇ ਪੈਂਦੇ ਹੋਏ,
ਬੱਲੇ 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 ਬੱਲੇ, ਮੇਲਾ ਗੂੰਜ ਉੱਠਿਆ।
ਸਰਦਾਰ ਜਸਵੰਤ ਸਿੰਘ ਜੀ ਭਲਵਾਨ ਸਾਹਿਬ ਆ ਚਾਰ ਚਫੇਰੇ ਨਿਗਾਹ ਘੁਮਾ ਕੇ ਦੇਖ ਲਓ ਤੇ ਲਵੀ ਅਮਰੀਕਾ ਵਾਲੇ ਦੇ ਫਾਦਰ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਉਹ ਵੀ ਵੇਂਦੇ ਹੋਣਗੇ। ਸਰਦਾਰ ਰਤਨ ਸਿੰਘ ਜੀ ਉਹਨਾਂ ਦਾ ਪੋਤਰਾ ਅਮਰੀਕਾ ਤੋਂ ਸੇਵਾ ਕਰ ਰਿਹਾ ਹੈ, ਭਲਵਾਨ ਸਾਹਿਬ ਦਾ ਪੁੱਤਰ ਇਟਲੀ ਤੋਂ ਸੇਵਾ ਕਰ ਰਿਹਾ ਹੈ ਔਰ ਬਾਬਾ ਕਾਲਾ ਮਾਤ ਜੀ ਕਰਨ ਕਰਾਉਣ ਵਾਲੇ ਹੈ, ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲੇ ਨੇ। ਔਰ ਵੱਡਾ ਇਕੱਠ ਹੋ ਗਿਆ, ਦੁਨੀਆ ਦੇ ਵੱਡੇ ਸਟਾਰ ਪਹੁੰਚੇ ਨੇ। ਮੈਚ ਚੋਟੀ ਦਾ, ਇੱਕ ਵੀ ਬੰਦਾ ਕਹਿੰਦੇ ਇੱਥੋਂ ਮੈਚ ਛੱਡ ਕੇ ਨਹੀਂ ਗਿਆ। ਲਾ ਸਾਹਮਣੇ ਭੀਮ ਕਬੱਡੀ
ਭੀਮ ਆ ਗਿਆ, ਭੀਮ। ਗੁਰੂ ਘਰ ਦੀ ਬਿਲਡਿੰਗ ਨੇ ਸੰਗਤ ਬੈਠੀ ਆ, ਵੱਡਾ ਇਕੱਠ ਆ, ਵੱਡਾ ਮੇਲਾ ਕਿ ਦੁਨੀਆ ਕਬੱਡੀ ਦੀ ਫੈਨ ਰਕਾਨੇ ਕੀ ਚੜ੍ਹਦੇ ਕੀ ਲਹਿੰਦੇ ਤੇ ਆਸਲਾਂ ਦੇ ਮੇਲੇ ਤੇ ਵੇਖ ਲੜਕਰੇ ਪੈਂਦੇ।
ਓਏ ਹੋਏ ਓਏ ਹੋਏ, ਏ ਬੱਲੇ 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 ਬੱਲੇ, ਸੁੱਖ ਸੁੱਖ ਭੰਗਾਲੇ ਵਾਲਾ, ਸੁੱਖ ਭੰਗਾਲੇ ਵਾਲਾ ਤੇ ਭੀਮ ਸੁਰ ਸਿੰਘੀਆਂ ਦਾ ਜ਼ੋਰ ਲੱਗ ਰਿਹਾ। ਕਿਆ ਬਾਤ ਹੈ, ਓਏ ਨਜ਼ਾਰਾ ਆ ਗਿਆ।
ਭੰਗਾਲਾ
ਜਿਹੜੇ ਲੰਗਰ ਹਾਲ ਦੀ ਬਿਲਡਿੰਗ ਤੇ ਬੈਠੇ ਆ ਬਈ, ਕਿੰਨਾ ਕੁ ਨਜ਼ਾਰਾ।
ਆ ਰਿਹਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਸੱਤ ਟੀਵੀ ਵਾਲਿਆ ਕਰ ਫੋਕਸ ਉਧਰਲੀ ਸਾਈਡ, ਵੱਡਾ ਇਕੱਠ ਆ ਦੁਨੀਆ ਦਾ ਕਹਿੰਦੇ ਅੱਜ ਆ ਸੁਲਤਾਨ ਦੇ ਵਿੱਚ ਵੱਡਾ ਇਕੱਠ ਹੈ। ਨਿਹੰਗ ਸਿੰਘ ਫੌਜਾਂ ਵੀ ਆਨੰਦ ਮਾਣ ਰਹੀਆਂ, ਗੁਰੂ ਕੀਆਂ ਲਾਡਲੀਆਂ ਫੌਜਾਂ। ਸਰਦਾਰ ਟਹਿਲ ਸਿੰਘ ਜੀ ਗਿੱਲ ਸਾਹਿਬ ਗਿੰਦਰ ਦੇ ਪਿਤਾ ਜੀ ਆਏ ਹੈ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਵੱਡਾ ਮੱਲ ਪੈਦਾ ਕੀਤਾ ਹੈ, ਜਿਨ੍ਹਾਂ ਦੇ ਪੁੱਤਰ ਦੀ ਦੁਨੀਆ ਭਰ ਦੇ ਵਿੱਚ ਚੜ੍ਹਾਈ ਹੈ। ਬਹੁਤ ਬਹੁਤ ਸਤਿਕਾਰ ਕਰਦੇ
ਉਧਰ ਪੰਜਾਬ ਇਟਲੀ ਤੇ ਲਵੀ ਅਮਰੀਕਾ। ਲਵੀ ਮਾਝੇ ਵੱਲੋਂ ਤੁਹਾਡਾ ਪਿਆਰ ਖਿੱਚ ਕੇ ਲਿਆਉਂਦਾ, ਤੁਹਾਡਾ ਪਿਆਰ ਖਿੱਚ ਕੇ ਲਿਆਉਂਦਾ, ਤੁਹਾਨੂੰ ਸਲਾਮ ਆ, ਤੁਹਾਡੇ ਜਜ਼ਬੇ ਨੂੰ ਸਲਾਮ ਆ। ਮਾਂ ਖੇਡ ਕਬੱਡੀ ਵੱਡੀ ਆ, ਗੱਭਰੂ ਦੀ ਪਈ ਹੋਈ ਰੇਡ। ਇਹ ਆ ਕਿ ਨੇ ਗੁਰਲਾਲ ਖਡੂਰ ਸਾਹਿਬ ਵਾਲਾ ਨੰਬਰ ਆਪਣੀ ਟੀਮ ਦੇ ਵਾਸਤੇ ਜੁੜਦਾ ਹੋਇਆ। ਹੁਣ ਰੇਡ ਨਬੂ ਚੀਮੇ ਦੀ ਆ, ਫੜੋ ਤਿਆਰੀ ਗੰਗਾ ਨਗਰ ਵਾਲਿਆ ਕਿ ਇੱਕ ਮਜਾਜਨ ਹੱਥ ਰੱਖਦੀ ਸੱਜੇ ਮੋਢੇ ਤੇ, ਦੂਜਾ ਹੱਥ ਰੱਖ ਦੀ ਖੱਬੇ ਮੋਢੇ ਤੇ। ਵੇ ਤੈਨੂੰ ਰਾਹ ਜਾਂਦੇ ਨੂੰ ਨਾ ਸਾੜਿਆ, ਤੂੰ ਕੀ ਜਾਣੇਗਾ?
ਤੇਰੀ ਹਿੱਕ ਤੇ ਦੀਵਾ ਨਾ ਬਾਲਿਆ, ਤੂੰ ਕੀ ਜਾਣੇਗਾ? ਆ ਡਾਕਟਰ ਹੈ ਮਹਿੰਦੀਆਂ ਕਲਾਂ ਦੀ ਧਰਤੀ ਦਾ ਡਾਕਟਰ, ਜੇ ਸਮਾਂ ਵੀ ਬਹੁਤ ਹੈ। ਦੁਨੀਆ ਦੇ ਵੱਡੇ ਪ੍ਰਮੋਟਰ ਗਿੰਦਾ ਢਿੱਲੋਂ ਗਮਾਨਪੁਰਾ ਪੈਰਿਸ ਫਰਾਂਸ, ਮਲਕੀਤ ਕਵੈਤ ਤੇ ਦਰਿਆ ਦਿਲ ਪ੍ਰਮੋਟਰ ਸ਼ੇਰਾ ਲਾਹੌਰੀ ਮੱਲ। ਇਹ ਭਰਾ ਆਖਦੇ ਆ ਡਾਕਟਰ ਦੇ ਤਿੰਨ ਜੱਫੇ ਬਗੇਲਿਆ ਗਿਆਰਾਂ ਹਜ਼ਾਰ ਦੇ ਹੋਣਗੇ। ਤਾੜੀਆਂ ਮਾਰ ਦਿਓ ਜ਼ੋਰਦਾਰ। ਇੱਧਰ ਸੇਵਕ ਤਲਵੰਡੀ ਵਾਲਾ, ਜਿਸ ਨੌਜਵਾਨ ਦੇ ਪਿੰਡ ਦੇ ਵਿੱਚ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਵੱਡੇ ਖੇਡ ਮੇਲੇ ਕਰਵਾਉਂਦੇ ਆ।
ਲਓ ਜਗਰਾਜ ਕੋਟ ਬੁੱਢੇ ਵਾਲਾ ਆ ਗਿਆ, ਬਾਜੂ ਪੈਂਕੇ ਵਾਲਾ ਤਿਆਰ ਆ। ਛੇਤੀ ਕਿੱਥੇ ਦੱਬਦੇ ਚੰਡੇ ਬਾਜੂ ਦੇ ਚੇਲੇ, ਛੇਤੀ ਕਿੱਥੇ ਦੱਬਦੇ ਚੰਡੇ ਗੋਪੀ ਦੇ ਚੇਲੇ। ਕਾਲੇ ਸੰਗੇ ਦਾ ਸੜੀ ਰਕਾਨੇ ਲੁੱਟਦਾ ਫਿਰਦਾ ਮੇਲੇ, ਖੀਰ ਵਾਲਗੇ ਬੁਲਟ ਨੂੰ ਲੋਕੀ ਤੋਂ ਤੋਂ ਕਹਿੰਦੇ ਅੱਜ ਪੰਜਾਬ ਦੇ ਮੇਲੇ ਤੇ ਨਵੀਂ ਅਮਰੀਕਾ ਦੇ ਮੇਲੇ ਤੇ ਵੇਖ ਪਟਾਕੇ ਪੈਂਦੇ,
ਵੇਖ ਪਟਾਕੇ ਪੈਂਦੇ। ਪੰਥ ਦੀ ਪ੍ਰਸਿੱਧ ਆਵਾਜ਼ ਚੰਗਾ ਗਾਉਣ ਵਾਲੇ ਗਿਆਨੀ ਗੁਰਦੇਵ ਸਿੰਘ ਜੀ ਤੋਹਫਾ ਸਾਹਿਬ ਆ ਗਏ ਆ, ਬਹੁਤ ਬਹੁਤ ਸਤਿਕਾਰ ਕਰਦੇ ਆ। ਮਹਾਂਪੁਰਸ਼ਾਂ ਨੇ ਆਵਾਜ਼ੇ ਪੰਜਾਬ ਆਵਾਜ਼ੇ ਕੌਮ ਦਾ ਖਿਤਾਬ ਦਿੱਤਾ, ਜਿਨ੍ਹਾਂ ਨੂੰ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਮਹਾਂਪੁਰਸ਼ਾਂ ਨੇ। ਇਧਰਲੀ ਸਾਈਡ ਗੁਰਦਿੱਤ ਤੇ ਦੁੱਲਾ, ਗੁਰਦਿੱਤ ਤੇ ਦੁੱਲਾ, ਦੁੱਲਾ ਕਾਹਦਾ ਸ਼ੇਰ ਫਿਰਦਾ ਖੁੱਲਾ। ਸਾਬਾ ਮਨੀਲਾ ਤੇ ਜੀਤ ਭਲਵਾਨ ਗੱਗੋ ਬੂਆ ਵੱਡੀ ਸਪੋਰਟ ਕਰਦੇ ਨੇ ਮੁੰਡੇ ਦੀ।
ਵਰਿੰਦਰ ਇੱਕੋ ਮਿੰਟ, ਇੱਕ ਜ਼ਰੂਰੀ ਬੇਨਤੀ ਹੈ, ਜਿਹੜੇ ਸਾਊਂਡ ਵਾਲੇ ਦੇ ਬਕਸੇ ਯਾਰ, ਉਹਦੀ ਮਿਹਨਤ ਦੀ ਕਮਾਈ, ਉਹਦਾ ਉਹਦੀ ਮਸ਼ੀਨਰੀ ਆ, ਸੱਟ ਨਾ ਦਿਓ ਮੇਰੇ ਵੀਰ, ਪਿਆਰ ਨਾਲ ਯਾਰ ਜੇ ਖੜੇ ਆ ਬਕਸੇ ਨਾ ਸੱਟੋ ਮੇਰੀ, ਧੰਨਵਾਦ ਵੀਰਾਂ ਦਾ, ਬਾ ਪਿਆਰ ਦਾ ਸਬੂਤ ਦੋ।
ਪੁਆਇੰਟ ਇਸ ਲਈ ਰੇਡਰ ਦਾ। ਓ ਏ ਬੱਲੇ ਬੱਲੇ ਬੱਲੇ, ਗਿਆਰਾਂ ਹਜ਼ਾਰ ਲੱਗਾ ਗਿੰਦੇ ਮਲਕੀਤ ਤੇ ਸ਼ੇਰੇ ਵੱਲੋਂ। ਮੈਂ ਸਾਰਜ ਇਟਲੀ ਵਾਲੇ ਮਹਿਦੀਪੁਰੀਏ ਭਰਾ ਦਾ ਵੀ ਬਹੁਤ ਬਹੁਤ ਸਤਿਕਾਰ ਕਰਦਾ, ਸਾਡੇ ਸਾਰਜ ਗਿੱਲ ਭਰਾ ਦਾ ਵੱਡਾ ਮਾਨ ਸਨਮਾਨ, ਜਿਸ ਭਰਾ ਨੇ ਨਾ ਪੰਜਾਬੀ ਮੈਂ ਬੋਲਾਂ ਤੋਂ ਖੁਸ਼ ਹੋ ਕੇ ਪਹੁੰਚਦਾ ਕਰ ਦਿੱਤਾ ਹੈ। ਲਾ ਸਾਹਮਣੇ ਗੁਰਲਾਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਨਜੀਤ ਭਲਵਾਨ ਹੈ, ਸੰਦੀਪ ਭਲਵਾਨ ਦਾ ਵੀਰ, ਤੇ ਰਾਣਾ ਸੰਧੂ ਬਹਿਰੀਨ ਦੇ ਵਿੱਚ ਵੱਸਦਾ ਹੈ। ਮੈਂ ਮਨਜੀਤ ਕੱਟੇ ਉਹਨਾਂ ਦੇ ਜਿਗਰੀ ਯਾਰ ਰਾਣੇ ਸੰਧੂ ਬਹਿਰੀਨ ਵਾਲੇ ਦਾ ਵੀ ਵੱਡਾ ਸਤਿਕਾਰ ਕਰਦਾ, ਪਿੰਡ ਦੇ ਮੇਲੇ ਦੇ ਨਾਲ ਜੁੜੇ ਨੇ। ਆਹ ਫੱਤਾ ਪ੍ਰਿਆ ਬੱਲੇ ਬੱਲੇ ਕਰਵਾ ਰਿਹਾ, ਪਰ ਸਾਹਮਣੇ ਗੁਰਲਾਲ ਨੇ ਚੋਟੀ ਦਾ ਨੰਬਰ ਜੋੜ ਦਿੱਤਾ।
ਹੈਲੋ, ਉਧਰ ਇੰਦਰਜੀਤ ਸਿੰਘ ਜੀ ਬਾਬੇ ਸੋਢੀਆਂ ਦਾ ਸੇਵਾਦਾਰ ਅਲਗੋਂ ਵਾਲਾ ਅਮਰੀਕਾ ਤੋਂ, ਸਾਡੇ ਸੁਖਵਿੰਦਰ ਸਿੰਘ ਜੀ ਸ਼ਾਹੂਕਰ ਸਾਹਿਬ ਕਾ ਮੈਂਬਰ ਬਹੁਤ ਪਿਆਰ ਸਤਿਕਾਰ ਦੇ ਰਹੇ ਆ।
ਹਾਂਜੀ ਮਨਦੀਪ ਮਨਦੀਪ ਜੀ, ਇੱਕ ਮਿੰਟ ਮਾਫੀ ਚਾਹੁੰਦੇ ਆ। ਗੁਰਦੇਵ ਕਬੱਡੀ ਪਾ ਰਿਹਾ, ਜਿਹੜੀ ਸਾਈਡ ਸਾਊਂਡ ਸਿਸਟਮ ਖੜਾ ਹੈ ਉਧਰਲੀ ਸਾਈਡ ਤੋਂ ਸਾਰੇ ਸਾਡੇ ਪ੍ਰੇਮੀ ਕਬੱਡੀ ਦੇ ਉਹ ਜ਼ਿਆਦਾ ਅੰਦਰ ਆ ਗਏ ਨੇ ਗਰਾਊਂਡ ਦੇ ਵਿੱਚ, ਕਿਰਪਾ ਕਰਕੇ ਉਹ ਪਿੱਛੇ ਹੋ ਜਾਣ, ਸਾਡੀ ਹੱਥ ਜੋੜ ਕੇ ਬੇਨਤੀ ਹੈ। ਸੋ ਕਬੱਡੀ ਦਾ ਆਨੰਦ ਮਾਣੋ।
ਏ ਟੱਕਰ ਟੱਕਰ ਜੁਗਨੂ ਜੁਗਨੂ ਬਲਕਾਰਾ ਬੰਨ ਮਾਨ ਕਰਦਾ ਬਲਕਾਰਾ ਬੰਨ ਦੇ ਬਲਕਾਰਾ ਥਾਪੀ ਦੇ ਮੁੰਡੇ ਨੂੰ ਥਾਪੀ।
ਜੁਗਨੂ ਪੰਜ ਹਜ਼ਾਰ ਲਵੀ ਸੰਧੂ ਵੱਲੋਂ ਸਾਡੇ ਭਰਾ ਵੱਲੋਂ ਲੱਗਾ ਹੈ। ਕੀ ਬਾਤ ਹੈ, ਲਵੀ ਸੰਧੂ ਅਮਰੀਕਾ ਤੇ ਨਾਲ ਸਾਡਾ ਭਰਾ ਪੰਜਾਬ ਇਟਲੀ ਵੱਲੋਂ ਪੰਜ ਹਜ਼ਾਰ ਜੁਗਨੂ ਦੇ ਜੱਫਿਆਂ ਤੇ ਲੱਗਾ।
ਉਧਰ ਰਣਜੀਤ ਸਿੰਘ।
ਜੱਪ ਜੱਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਸਾਹਮਣੇ ਦੇਖਾਂਗੇ ਪੈਂਦੀ ਹੋਈ ਰੇਡ। ਆ ਲੱਗ ਗਿਆ ਗੋਪੀ, ਆ ਲੱਗ ਗਿਆ ਗੋਪੀ, ਏ ਬੱਲੇ।